ਤੋ ਜਵਾਕਾਂ ਤੋਂ ਪੁੱਛਦਾ ਪਰ ਰਿਵਿਊ ਕਿਵੇਂ ਲੱਗ ਰਿਹਾ ਉਹਨਾਂ ਨੂੰ ਅਕੈਡਮੀ ਦੇ ਵਿੱਚ, ਮਾਹੌਲ ਕਿਵੇਂ ਦਾ ਬੇਬੀ ਹੋਇਆ ਪਿਆ ਕਿ ਨਹੀਂ ਪੂਰਾ ਹੋਇਆ ਪਿਆ। ਠੀਕ ਹੈ ਜੀ,
ਉਹ ਸਿਕੰਦਰ ਜੀ ਦੱਸਣਗੇ।
ਸਿਕੰਦਰ ਜੀ ਦੱਸਣਗੇ। ਸਿਕੰਦਰ ਜੀ, ਆ ਲਓ ਫੜੋ ਮਾਈਕ ਤੇ ਦੱਸੋ ਮਾੜਾ ਜਿਹਾ ਵੀ ਜੀ ਲੱਗਦਾ ਅਕੈਡਮੀ ਦੇ ਵਿੱਚ ਤੁਹਾਡਾ ਪੂਰਾ?
ਪੂਰਾ ਜੀ। ਹਾਂਜੀ, ਮਾਹੌਲ ਬੰਨਿਆ ਹੋਇਆ, ਤੀਆਂ ਲੱਗੀਆਂ ਹੋਈਆਂ ਜੀ।
ਠੀਕ ਆ, ਪੂਰਾ ਕੰਮ ਓਕੇ ਆ।
ਹਾਂਜੀ।
ਠੀਕ ਆ। ਆ ਪਿੱਛੇ ਖੜੇ ਨੇ ਓਏ, ਕਿਵੇਂ ਦਾ ਮਾਹੌਲ ਅਕੈਡਮੀ 'ਚ?
ਅਕੈਡਮੀ 'ਚ ਬਹੁਤ ਵਧੀਆ ਮਾਹੌਲ ਹੈ ਜੀ, ਪੂਰਾ ਓਕੇ ਰਿਪੋਰਟ ਹੈ ਜੀ, ਨਜ਼ਾਰੇ ਆ ਜੀ।
ਪੂਰਾ ਪੂਰਾ ਨਜ਼ਾਰੇ ਆ ਰਹੇ ਨੇ।
ਹਾਂਜੀ, ਸਾਰੀਆਂ ਸਟਾਲਾਂ ਸਾਰੀਆਂ ਸਟਾਲਾਂ ਇੱਥੇ ਜੀ, ਖਾਣ ਪੀਣ ਨੂੰ ਸਾਰਾ ਕੁਝ
ਤੁਹਾਡਾ ਜੀ ਲੱਗ ਰਿਹਾ ਇੱਥੇ ਵਧੀਆ?
ਆਹ, ਠੀਕ
ਇਨਵਾਈਟ ਕੀਤਾ ਵਾ ਸਰਾਂ ਨੇ, ਓਕੇ ਰਿਪੋਰਟਾਂ ਜੀ।
ਠੀਕ ਹੈ, thank you ਬਹੁਤ, thank you, love you.
ਕੀ ਕੀ ਕੁਛ ਵੇਖਿਆ ਗਾ?
ਹਾਂਜੀ, Welcome ਜੀ।
ਤੂੰ ਕਹਿਣਾ ਕਿਵੇਂ ਲੱਗ ਰਿਹਾ ਗੰਗਾਨਗਰ ਜੀ ਇੰਨੀ ਦੂਰ ਤੋਂ ਹਰਿਆਣਾ ਤੋਂ ਆ ਕੇ?
ਬਸ ਸਪੈਸ਼ਲ ਐਸੇ ਲਈ ਆਏ ਆ।
ਹੈਲੋ
ਸਰ ਜੀ, ਇਹਦਾ ਸੱਤ ਸੱਤ ਵਜੇ ਦਾ ਮਾਹੌਲ ਬੰਨਿਆ ਹੋਇਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸੱਤ
ਜਿੰਨੇ ਵੀ ਰਿਸਪੈਕਟਡ
ਹੈਲੋ,
ਵਜੇ ਦਾ ਬਸ ਟਾਈਮ ਨਾਲ ਸੁੱਤੇ ਹੀ ਨਹੀਂ ਰਾਤੀ, ਰਾਤੀ
ਟੀਚਰ ਸਾਹਿਬਾਨ, ਸਟੂਡੈਂਟ,
ਹਾਂਜੀ ਹਾਂਜੀ, ਪ੍ਰੀਤਮ ਬੋਲ ਰਿਹਾ। ਤੁਸੀਂ ਇਸ ਨੰਬਰ ਤੇ ਹੈਲੋ
ਸੁੱਤੇ ਨਹੀਂ, ਬਸ
ਕੌੜੀਆਂ ਗਰੁੱਪ ਆਫ
ਦਾ ਮੈਸੇਜ ਕਰ ਦਿਓ, ਮੈਂ ਤੁਹਾਨੂੰ ਜਾਣਕਾਰੀ ਭੇਜ ਦਿੰਦਾ।
ਸਾਰੀ ਰਾਤ ਦੇ ਦੇਖੀ ਜਾਂਦੇ ਕਦੋਂ ਦਿਨ ਚੜੂਗਾ, ਪ੍ਰੋਗਰਾਮ ਤੇ ਆਵਾਂਗੇ।
ਮਰਨ ਦੇ ਜਿੰਨੇ ਵੀ ਮਹਾਨ ਸ਼ਖਸੀਅਤਾਂ ਇੱਥੇ ਪੁੱਜੀਆਂ, ਉਹਨਾਂ ਸਾਰਿਆਂ ਦਾ ਕਰਦੇ ਆ ਜਿਹੜੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ
ਹਾਂਜੀ ਸਰ, ਸਾਰੀ ਜਾਣਕਾਰੀ ਲਿਖੀ ਹੈਗੀ, ਤੁਸੀਂ ਮੈਸੇਜ ਕਰ ਦਿਓ।
ਅਹ ਬਸ ਹੋ ਗਿਆ ਜੀ।
ਸਮਾਂ ਕੱਢ ਕੇ ਆਏ ਨੇ।
ਲੈ ਹੁਣ ਹੋਰ ਕੋਈ ਆ ਜਾਓ ਜੀ।
ਲੋ ਗੱਲ ਕਰਦੇ ਸੀ ਲੋਕ ਗੀਤਾਂ ਦੀ, ਸਾਡੇ ਉਸਤਾਦ ਜੀ ਹਰਭਜਨ ਮਾਨ ਜੀ ਦਾ ਗਾਣਾ ਲਿਖਿਆ, ਕਹਿੰਦੇ ਤਿੰਨ ਰੰਗ ਨਹੀਂ ਲੱਭਣੇ ਬੀਬਾ ਹੁਸਨ ਜਵਾਨੀ ਤੇ ਮਾਪੇ।
ਇੱਥੋਂ ਦਾ ਮਾਹੌਲ ਬਹੁਤ ਵਧੀਆ ਲੱਗ ਰਿਹਾ ਹੈਗਾ। ਮੈਂ ਆਪਣੀ ਲਾਈਫ ਦੇ ਵਿੱਚ ਇਦਾਂ ਦਾ ਮਾਹੌਲ ਕਦੇ ਨਹੀਂ ਵੇਖਿਆ ਹੈਗਾ, ਪਹਿਲੀ ਵਾਰੀ ਵੇਖ ਰਿਹਾ ਹੈਗਾ। ਪੂਰਾ ਮਾਹੌਲ ਪੂਰਾ ਘੈਂਟ ਹੈ ਜੀ,
ਉਹ ਬੇੜੀ ਦਾ
ਓਕੇ, ਮਾਹੌਲ ਪੂਰਾ ਬੇਬੀ ਆ।
ਪੂਰਾ ਓਕੇ ਜੀ, ਡਨ ਹੈ ਜੀ, ਪੂਰਾ ਘੈਂਟ ਕੰਮ।
ਹਾਂ ਠੀਕ, ਕਰਨੈਲ ਤੂੰ ਖੁਸ਼ ਚਾਹੀਦਾ ਆਪਾਂ ਨੂੰ, ਬਾਕੀ ਕੋਈ ਚੱਕਰ ਨਹੀਂ, ਕਮੇਟੀ ਚੱਕ ਲਾਂਗੇ ਆਪਾਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਜੋ ਪਾਣੀ ਅੱਜ ਪਤੜਾ ਲੰਘ ਗਿਆ, ਉਹਨੇ ਫੇਰ ਨਹੀਂ ਆਉਣਾ ਜੱਗ ਤੇ।
ਉਹਦਾ ਔਰਾ ਹੀ ਨੈਗੇਟਿਵ ਕਰਤਾ ਉਹਨੇ ਉਹਦਾ ਵੀ।
ਉਹ ਸੱਚ।